ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਜੀ। ਅੱਜ ਤੁਹਾਡਾ ਇੱਕ ਹੋਰ ਵਹਿਮ ਦੂਰ ਕਰਨ ਜਾ ਰਿਹਾ ਹਾਂ ਕਿ ਜਿਹੜਾ ਪੌਦਾ ਹੈ, ਇਹਦੇ ਬਾਰੇ ਅਕਸਰ ਹੀ ਸੋਸ਼ਲ ਮੀਡੀਆ ਤੇ ਜਾਂ ਕਮੈਂਟ 'ਚ ਜਾਂ ਕੋਈ ਵੀਡੀਓ ਪਾ ਕੇ ਕਹਿ ਦਿੰਦਾ ਹੈ ਵੀ ਜੇ ਤੁਹਾਡੇ ਘਰੇ ਸੱਪ ਆਉਂਦਾ ਹੈ ਜਾਂ ਸੱਪ ਆਉਣ ਤੋਂ ਰੋਕਣਾ ਹੈ ਤਾਂ ਆਹ Plant ਲਾ ਲਓ, ਆਹ ਪੌਦਾ ਲਾ ਲਓ, ਇਹਦਾ ਨਾਂ ਹੈ ਸਨੇਕ Plant. ਇਹਦੇ ਕਰਕੇ ਉੱਥੇ ਜਿੱਥੇ ਲੱਗਿਆ ਹੋਵੇ ਉੱਥੇ ਸੱਪ ਨਹੀਂ ਆਉਂਦਾ। ਜਾਣੋ ਇਹਦੇ ਬਾਰੇ ਪੂਰੀ ਗੱਲਬਾਤ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਅੱਜ ਇੱਕ ਹੋਰ ਵਹਿਮ ਕੱਢਦੇ ਹਾਂ। ਤੁਸੀਂ ਅਕਸਰ ਕਈ ਵਾਰੀ ਸੋਸ਼ਲ ਮੀਡੀਆ ਤੇ ਦੇਖਦੇ ਹੋ ਕਿ ਆਹ Plant ਦਿਖਾ ਰਹੇ ਆਹ Plant ਦਿਖਾ ਰਹੇ ਹੁੰਦੇ ਆ ਲੋਕ ਕਿ ਇਹ ਸਨੇਕ Plant ਹੈ, ਇਹਦੇ ਵਿੱਚ ਸੱਪ ਨਹੀਂ ਆਉਂਦਾ, ਇਹਦੇ ਵਿੱਚ ਸੱਪ ਨਹੀਂ ਬਹਿੰਦਾ। ਜਿੱਥੇ Plant ਲੱਗਿਆ ਹੋਵੇ ਉਸ ਜਗ੍ਹਾ ਤੇ ਕਦੇ ਆ ਕੇ ਸੱਪ ਨਹੀਂ ਬਹਿੰਦਾ। ਤੇ ਮੈਂ ਤੁਹਾਨੂੰ ਸੱਪ ਦਿਖਾਉਣਾ, ਦੇਖ ਰਹੇ?
ਹਾਂਜੀ।
ਤਾਂ ਦੋਸਤੋ ਦੇਖ ਸਕਦੇ ਹੋ ਕਿ ਇਸੇ ਸਨੇਕ Plant ਦੇ ਵਿੱਚੋਂ ਇਹ ਕੋਬਰਾ ਮਿਲਿਆ, ਖਤਰਨਾਕ ਕੋਬਰਾ, ਸਪੈਕਟੀਕਲਡ ਕੋਬਰਾ। ਤੇ ਲੋਕ ਕਹਿੰਦੇ ਵੀ ਆ ਸਨੇਕ Plant ਹੈ ਤੇ ਇਹਦੇ ਵਿੱਚ ਸੱਪ ਨਹੀਂ ਆਉਂਦਾ, ਪਰ ਇਸੇ ਦੇ ਥੱਲੇ ਖੱਡ ਦੇ ਵਿੱਚ ਇਹ ਸੱਪ ਫਸਿਆ ਹੋਇਆ ਸੀ, ਵੜਿਆ ਹੋਇਆ ਸੀ। ਸੋ ਦੋਸਤੋ, ਇਦਾਂ ਦੇ ਕੋਈ ਵੀਡੀਓ ਜੋ ਜਿਹੜੇ ਵਹਿਮ ਭਰਮ ਫੈਲਾਉਂਦੇ ਆ, ਉਹਨਾਂ ਦੇ ਵਹਿਮ ਭਰਮ 'ਚ ਨਾ ਪਵੋ ਤੇ ਹਮੇਸ਼ਾ ਆਪਦੇ ਘਰ ਨੂੰ ਸਾਫ਼ ਸੁਥਰਾ ਰੱਖੋ।